ਸਾਬਕਾ ਮੰਤਰੀ ਜਥੇਦਾਰ ਇੰਦਰਜੀਤ ਸਿੰਘ ਜੀਰਾ ਦੇ ਬੇਟੇ ਸਾਬਕਾ ਵਿਧਾਇਕ ਕੁਲਬੀਰ ਜੀਰਾ, ਤਾਂ ਹੁਣ ਉਹ ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਤੇ ਵਾਰ-ਵਾਰ ਉਹ ਬਚੇ ਨੇ, ਉਹਨਾਂ ਤੇ ਗੋਲੀਆਂ ਚੱਲੀਆਂ ਨੇ।
ਸਾਬਕਾ ਐਮਐਲਏ ਸਾਹਿਬ ਸੇਫ ਨਹੀਂ ਤੇ ਆਮ ਦੁਨੀਆ ਦਾ ਕੀ ਹੋਊਗਾ?
ਜਿਹੜੇ ਦਿਨੋਂ ਦਿਨ ਗੈਂਗਸਟਰ ਵਾਰ ਵੱਧਦੀ ਜਾਂਦੀ ਏ, ਮੁੰਡੇ ਮਰਦੇ ਜਾਂਦੇ ਨੇ।
ਬਹੁਤ ਨਿੰਦਣਯੋਗ ਘਟਨਾ ਵਾ, ਆਪ ਸਰਕਾਰ ਦੀ ਜਿਹੜੀ ਉਹ ਲਾਪਰਵਾਹੀ ਹੈ।
ਸਾਬਕਾ ਮੰਤਰੀ ਜਥੇਦਾਰ ਇੰਦਰਜੀਤ ਸਿੰਘ ਜੀਰਾ ਦੇ ਬੇਟੇ ਸਾਬਕਾ ਵਿਧਾਇਕ ਕੁਲਬੀਰ ਜੀਰਾ, ਤਾਂ ਹੁਣ ਉਹ ਜ਼ਿਲ੍ਹਾ ਪ੍ਰਧਾਨ ਨੇ ਕਾਂਗਰਸ ਦੇ, ਉਹਨਾਂ ਤੇ ਵਾਰ-ਵਾਰ ਉਹ ਬਚੇ ਨੇ, ਉਹਨਾਂ ਤੇ ਗੋਲੀਆਂ ਚੱਲੀਆਂ ਨੇ। ਤਾਂ ਗੋਲੀਆਂ ਜਦੋਂ ਚੱਲੀਆਂ ਤਾਂ ਇਸੇ ਗੱਡੀ ਤੇ ਆ ਰਹੇ ਸੀ ਕੁਲਬੀਰ ਜੀਰਾ, ਇਸੇ ਗੱਡੀ ਦੇ ਵਿੱਚ ਮੌਜੂਦ ਸੀ ਕੁਲਬੀਰ ਜੀਰਾ। ਜਦੋਂ ਉਹਨਾਂ ਤੇ ਫਾਇਰਿੰਗ ਹੋਈ ਆ, ਉਹਨਾਂ ਤੇ ਹਮਲਾ ਹੋਇਆ, ਤਾਂ ਵਰਕਰ ਵੀ ਪਹੁੰਚੇ ਨੇ। ਜਦੋਂ ਪਤਾ ਲੱਗਿਆ ਹਮਲਾ ਹੋਇਆ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜੀਰਾ ਸਾਹਿਬ ਤੇ ਜਿਹੜਾ ਹਮਲਾ ਹੋਇਆ ਵਾ, ਕੀ ਕਹਿਣਾ ਚਾਹੁੰਦੇ?
ਬਹੁਤ ਨਿੰਦਣਯੋਗ ਘਟਨਾ ਵਾ, ਆਪ ਸਰਕਾਰ ਦੀ ਜਿਹੜੀ ਉਹ ਲਾਪਰਵਾਹੀ ਹੈ। ਆਪ ਸਰਕਾਰ ਦੇ ਵਿੱਚ ਜਿਹੜਾ ਆ ਗੁੰਡੇਗਰਦੀ ਤੇ ਫਿਰੌਤੀਆਂ ਦਾ ਜਿਹੜਾ ਗੈਂਗਸਟਰ ਦਾ ਕੰਮ ਬਹੁਤ ਜ਼ਿਆਦਾ ਵੱਧਦਾ ਜਾ ਰਿਹਾ ਤੇ ਪੁਲਿਸ ਪ੍ਰਸ਼ਾਸਨ ਤੋਂ ਕੁਝ ਕੰਟਰੋਲ ਨਹੀਂ ਹੋ ਰਿਹਾ।
ਕੀ ਲੱਗਦਾ ਵਾ?
ਬਹੁਤ ਨਿੰਦਣਯੋਗ ਘਟਨਾ ਹੈ। ਪ੍ਰਸ਼ਾਸਨ ਬਿਲਕੁਲ ਕੁਛ ਨਹੀਂ ਕਰ ਰਿਹਾ। ਜਿਹੜੇ ਦਿਨੋਂ ਦਿਨ ਗੈਂਗਸਟਰ ਵਾਰ ਵੱਧਦੀ ਜਾਂਦੀ ਏ, ਮੁੰਡੇ ਮਰਦੇ ਜਾਂਦੇ ਨੇ, ਨਵੀਂ ਪੀੜ੍ਹੀ ਏ, ਕੁਛ ਨਸ਼ਿਆਂ ਨਾਲ ਮਰਦੇ ਜਾਂਦੇ ਨੇ, ਕੁਛ ਗੈਂਗਸਟਰ ਆਪ ਦੇ ਵਿੱਚ ਜਿਹੜੀ ਹੈ ਤੇ ਕੁਛ ਲੀਡਰਾਂ ਨੂੰ ਮਤਲਬ ਡਰਾਉਂਦੇ ਧਮਕਾਉਂਦੇ ਨੇ, ਫਿਰੌਤੀਆਂ ਮੰਗਦੇ ਨੇ। ਬਹੁਤ ਹੀ ਮਾੜੀ ਗੱਲ ਹੈ ਇਹ ਸਰਕਾਰ ਤੋਂ ਤੇ ਪ੍ਰਸ਼ਾਸਨ ਤੋਂ, ਇਹ ਪੂਰਾ ਨਹੀਂ ਮਤਲਬ ਵੀ ਇਹਨਾਂ ਤੋਂ ਹੋ ਰਿਹਾ।
ਕੀ ਲੱਗਦਾ ਹਮਲਾ ਹੋਇਆ?
ਗੱਡੀਆਂ ਟਰੇਸ ਨਹੀਂ ਕੀਤੀ, ਕਿੱਥੋਂ ਆਈ, ਕਿੱਧਰ ਗਈ ਆ। ਤੇ ਇਸ ਕਰਕੇ ਪ੍ਰਸ਼ਾਸਨ ਨੂੰ ਕਾਰਵਾਈ ਕਰਨੀ ਚਾਹੀਦੀ। ਜੇ ਇੱਕ ਜ਼ਿਲ੍ਹਾ ਪ੍ਰਧਾਨ ਕਾਂਗਰਸ ਦਾ, ਸਾਬਕਾ ਐਮਐਲਏ ਸਾਹਿਬ ਸੇਫ ਨਹੀਂ ਤੇ ਆਮ ਦੁਨੀਆ ਦਾ ਕੀ ਹੋਊਗਾ?
ਮਾਰਕੀਟ ਕਮੇਟੀ ਜੀਰਾ, ਸਰਕਾਰ ਚਿੱਟੇ ਨੂੰ ਤਾਂ ਰੋਕ ਨਹੀਂ ਸਕਦੀ ਤੇ ਨਾ ਕੋਈ ਪ੍ਰਬੰਧ ਹੈ। ਆਹ ਜਿਹੜੀ ਹੁਣ ਗੋਲੀ ਚੱਲੀ ਹੈ ਜੀਰਾ ਸਾਹਿਬ ਤੇ, ਇਹ ਬਹੁਤ ਨਿੰਦਣਯੋਗ ਹੈ। ਜੀਰਾ ਸਾਹਿਬ ਦੀ ਸੁਰੱਖਿਆ ਵਧਾਈ ਜਾਵੇ ਤੇ ਇਹਨਾਂ ਗੈਂਗਸਟਰਾਂ ਤੇ ਕੰਟਰੋਲ ਕੀਤਾ ਜਾਵੇ।
ਇਸ ਵਕਤ ਜਦੋਂ ਸਾਬਕਾ ਵਿਧਾਇਕ ਕੁਲਬੀਰ ਜੀਰਾ ਤੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਦੇ ਹਮਲਾ ਹੋਇਆ, ਤਾਂ ਜਦੋਂ ਪਤਾ ਉਹਨਾਂ ਨੂੰ ਲੱਗਿਆ ਵਰਕਰਾਂ ਨੂੰ, ਤਾਂ ਲੋਕ ਉਹਨਾਂ ਦੇ ਕੋਠੀ ਪਤਾ ਲੈਣ ਆਏ। ਤਾਂ ਜ਼ਿਲ੍ਹਾ ਪ੍ਰਧਾਨ ਕੁਲਬੀਰ ਜੀਰਾ ਜੀ, ਸਾਬਕਾ ਮੰਤਰੀ ਇੰਦਰਜੀਤ ਸਿੰਘ ਜੀਰਾ ਦੇ ਪੁੱਤਰ ਨੇ, ਉਹਨਾਂ ਤੇ ਜਿਹੜਾ ਹਮਲਾ ਹੋਇਆ ਵਾ, ਗੱਲਬਾਤ ਕਰਾਂਗੇ। ਜੀਰਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀਰਾ ਸਾਹਿਬ, ਤੁਹਾਡੇ ਤੇ ਗੋਲੀਬਾਰੀ ਹੋਈ।
ਤਾਂ ਕੀ ਲੱਗਦਾ ਤੁਹਾਨੂੰ ਕਿਸ ਨੇ ਕਰਾਈ ਹੈ ਤੇ ਕੌਣ ਸੀਗੇ?
ਗੱਲ ਇਹ ਹੈ ਕਿ ਇਹ ਤਾਂ ਪੁਲਿਸ ਦਾ ਕੰਮ ਆ। ਜੀ। ਔਰ ਮੈਨੂੰ ਜਿਹੜੀਆਂ ਥ੍ਰੈਟ ਕਾਲਾਂ ਜਿਹੜੇ ਜਿਹੜੇ ਗੈਂਗਸਟਰਾਂ ਵੱਲੋਂ ਆ ਰਹੀਆਂ ਸੀਗੀਆਂ, ਮੈਂ ਉਹ ਉਹਨਾਂ ਨੂੰ ਦੱਸਿਆ ਵੀ ਇਹ ਕੱਲ। ਔਰ ਅੱਜ FIR ਜਿਹੜੀ ਹੁਣੇ ਹੁਣੇ ਉਹਨਾਂ ਨੇ ਜਿਹੜੀ ਉਹ ਦਰਜ ਕੀਤੀ ਹੈ। FIR ਦੀ ਕਾਪੀ ਅਜੇ ਮੇਰੇ ਕੋਲ ਆਈ ਹੈ, ਮੈਂ ਉਹ ਦੇਖਣੀ ਆ। ਔਰ ਉਹਦੇ ਵਿੱਚ ਮੈਨੂੰ ਜਿਨ੍ਹਾਂ ਲੋਕਾਂ ਦੇ ਸ਼ੱਕ ਸੀ, ਪਰ ਮੈਂ ਤੇ ਇਹ ਗੱਲ ਕਹਿਣਾ ਕਿ ਪੁਲਿਸ ਦੀ ਸਭ ਤੋਂ ਵੱਡੀ ਨਲਾਇਕੀ ਇਹ ਆ ਕਿ ਅਜੇ ਤੱਕ ਉਹ ਟਰੇਸ ਹੀ ਨਹੀਂ ਕਰ ਪਾਏ। ਸਾਡੇ ਜਿਹੜੇ ਮੀਡੀਆ ਦੇ ਸਾਥੀ ਨੇ ਜਾਂ ਜਿਹੜੇ ਪਬਲਿਕ ਦੇ ਜਿਹੜੇ ਲੋਕ ਨੇ, ਜਿਹੜੇ ਮੈਨੂੰ ਪਿਆਰ ਕਰਨ ਵਾਲੇ ਆ, ਉਹ ਪਿੰਡਾਂ ਦੇ ਵਿੱਚੋਂ ਮੈਨੂੰ ਵੀਡੀਓ ਕੱਢ ਕੱਢ ਕੇ ਭੇਜ ਰਹੇ ਨੇ ਕਿ ਇਹ ਗੱਡੀ ਰਾਤ ਨੂੰ ਇੰਨੇ ਵਜੇ ਇੱਥੋਂ ਲੰਘੀ, ਇੰਨੇ ਵਜੇ ਇੱਥੋਂ ਲੰਘੀ। ਔਰ ਦੂਜਾ ਜਿਹੜਾ ਕੋਈ ਬੰਦਾ ਹੈ, ਉਹ ਕੋਈ ਇਹਦੇ 'ਚ ਕੁਝ ਨਹੀਂ ਕਰ ਰਿਹਾ ਹੈਗਾ। ਔਰ ਪੁਲਿਸ ਡਿਪਾਰਟਮੈਂਟ ਜਿਹੜੀ ਉਹ ਹੱਥਾਂ ਤੇ ਹੱਥ ਰੱਖ ਕੇ ਬੈਠੀ ਹੈ। ਕੱਲੀ FIR ਇੱਕ ਦਰਜ ਕਰਕੇ ਜਿਹੜੀਆਂ ਕਿ ਉਹ ਮੇਰੀਆਂ ਅੱਖਾਂ ਠੰਡੀਆਂ ਕਰਨੀਆਂ ਚਾਹੁੰਦੇ ਨੇ, ਪਰ ਸਾਡੇ ਜਿਹੜੇ ਵਰਕਰ ਆ, ਇਹ ਇੰਨੇ ਕੁ ਜ਼ਿਆਦਾ ਨੇ ਰੋਸ ਦੇ ਵਿੱਚ, ਇਹ ਕਹਿੰਦੇ ਕਿ ਆਪਾਂ ਇੱਕ ਧਰਨਾ ਲਾਈਏ। ਔਰ ਮੈਂ ਧਰਨੇ ਤੋਂ ਪਹਿਲਾਂ ਇੱਕ PC ਕਰਾਂਗਾ ਪਰਸੋਂ। ਜੀ। ਪਰਸੋਂ ਇੱਕ ਫਿਰੋਜ਼ਪੁਰ ਦੇ ਵਿੱਚ PC ਕਰਾਂਗੇ। ਜੇ ਇਹਨਾਂ ਨੇ ਬੰਦੇ ਨਾ ਅਰੈਸਟ ਕੀਤੇ, ਨਾ ਪਤਾ ਲੱਗਾ, ਠੀਕ ਹੈ, ਪਰਸੋਂ PC ਕਰਕੇ ਜਿਹੜੀਆਂ ਜਿਹੜੀਆਂ ਮੈਨੂੰ ਗੈਂਗਸਟਰਾਂ ਵੱਲੋਂ ਥ੍ਰੈਟ ਆਈਆਂ ਨੇ, ਜੋ ਜੋ ਇੱਥੇ ਗੁੰਡਾਗਰਦੀ ਦਾ ਨੰਗਾ ਨਾਚ ਫਿਰੋਜ਼ਪੁਰ ਜ਼ਿਲ੍ਹੇ 'ਚ ਚੱਲ ਰਿਹਾ, ਔਰ ਜੋ ਸਾਡੇ ਫਿਰੋਜ਼ਪੁਰ ਦੇ SSP ਨੇ ਜਿਹੜੇ ਕਿਸੇ ਦਾ ਫੋਨ ਅਟੈਂਡ ਹੀ ਨਹੀਂ ਕਰਦੇ। ਔਰ ਮੈਂ ਇਹ ਗੱਲ ਕਹਾਂਗਾ ਕਿ ਮੇਰਾ ਵੀ ਨਹੀਂ ਅਟੈਂਡ ਕੀਤਾ, ਮੈਨੂੰ ਹਾਰ ਕੇ ਲਾਅ ਐਂਡ ਆਰਡਰ DGP ਅਰਪਿਤ ਸ਼ੁਕਲਾ ਜੀ ਨੂੰ ਫੋਨ ਕਰਨਾ ਪਿਆ ਜੀ। SPD ਨੂੰ ਫੋਨ ਕਰਨਾ ਪਿਆ। ਉਹਨਾਂ ਦੇ ਫੋਨ ਆਉਣ ਤੋਂ ਬਾਅਦ ਦੇ ਵਿੱਚ ਜਿਹੜੀ ਇਹ ਕਾਰਵਾਈ ਚੱਲੀ। ਔਰ ਮੀਡੀਆ ਦਾ ਧੰਨਵਾਦ ਕਰਦਾ, ਪਬਲਿਕ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਦੁੱਖ ਦੀ ਘੜੀ ਦੇ ਵਿੱਚ ਮੇਰਾ ਸਾਥ ਦਿੱਤਾ ਔਰ ਮੀਡੀਆ ਕਰਕੇ 24 ਘੰਟਿਆਂ ਬਾਅਦ ਮੇਰੇ ਬਿਆਨ ਦਰਜ ਹੋਏ ਆ। ਔਰ ਮੈਂ ਕੱਲ ਇੱਕ ਬਿਆਨ ਪੜ੍ਹ ਰਿਹਾ ਸੀਗਾ DGP ਸਾਹਿਬ ਦਾ, ਰਾਤੀ ਫੇਸਬੁੱਕ ਤੇ ਚੱਲ ਰਿਹਾ ਸੀ।
ਜੀ ਜੀ।
DGP ਸਾਹਿਬ ਕਹਿ ਰਹੇ ਆ ਕਿ ਬਈ ਜਿਹੜੇ ਚੌਂਕੀਆਂ ਤੇ ਥਾਣਿਆਂ ਤੇ ਬਲਾਸਟ ਕਰਦੇ ਆ, ਉਹ ਸਿੱਧੇ ਸਿੱਧੇ ਸਾਡੀ ਹਿੱਕ 'ਚ ਵੱਜਣ। ਔਰ ਮੇਰਾ ਸਵਾਲ ਆ DGP ਸਾਹਿਬ ਨੂੰ ਕਿ DGP ਸਾਹਿਬ, ਜੇ ਹਿੱਕ ਥਾਣਾ ਨਹੀਂ ਤੇ ਹੋਰ ਹਿੱਕ ਕਿਹੜੀ, ਉਹ ਦੱਸ ਦਿਓ। ਜੇ ਕੋਈ ਆਮ ਬੰਦਾ, ਆਮ ਕਿਸੇ ਲੋੜਵੰਦ ਨੂੰ ਲੋੜ ਪੈਂਦੀ ਹੈ ਤੇ ਉਹ ਥਾਣੇ ਭੱਜਦਾ ਹੈ, ਤੇ ਜੇ ਥਾਣੇ ਤੇ ਬਲਾਸਟ ਹੋ ਰਿਹਾ, ਥਾਣੇ ਵਾਲਾ ਕਿੱਥੇ ਜਾਵੇ? ਇਸ ਕਰਕੇ DGP ਸਾਹਿਬ, ਜੇ ਨਹੀਂ ਤੁਸੀਂ ਲਾਅ ਐਂਡ ਆਰਡਰ ਤੇ ਕੰਮ ਕਰ ਸਕਦੇ ਤੇ DGP ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਪੰਜਾਬ ਦੇ ਮੁੱਖ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜੰਗਲ ਰਾਜ ਬਣਿਆ ਪਿਆ।
ਜੀਰਾ ਸਾਹਿਬ, ਜੇ ਗੱਲ ਕਰੀਏ ਤਾਂ ਜੰਗਲ ਰਾਜ ਦੀ, ਜੇ ਸੇਵ ਨਹੀਂ, ਜ਼ਿਲ੍ਹਾ ਪ੍ਰਧਾਨ ਕਾਂਗਰਸ ਦਾ, ਸਾਬਕਾ MLA ਨਹੀਂ ਸੇਵ, ਤਾਂ ਆਮ ਲੋਕਾਂ ਦਾ ਕੀ ਹਾਲ ਹੋਊਗਾ? ਜਿਵੇਂ ਫਿਰੋਜ਼ਪੁਰ ਦੇ ਵਿੱਚ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ, ਗੋਲੀਆਂ ਚੱਲਦੇ ਰਹਿੰਦੀਆਂ ਨੇ, ਕੁੰਭਕਰਨ ਦੀ ਨੀਂਦ ਫਿਰ ਪ੍ਰਸ਼ਾਸਨ ਸੁੱਤਾ। ਜੇ ਤੁਸੀਂ ਨਹੀਂ ਸੇਵ ਤੇ ਆਮ ਲੋਕ ਕਿਵੇਂ ਸੇਵ ਹੋਣਗੇ?
ਗੱਲ ਇਹ ਆ ਕਿ ਪ੍ਰਸ਼ਾਸਨ ਜਿਹੜਾ ਹੈ, ਪ੍ਰਸ਼ਾਸਨ ਤਾਂ ਸਰਕਾਰ 'ਚ ਨਜ਼ਾਰੇ ਲੈ ਰਿਹਾ ਹੈ। ਪ੍ਰਸ਼ਾਸਨ ਵੇਖ ਰਿਹਾ ਕਿ ਲੋਕ ਮਰ ਕਿਵੇਂ ਰਹੇ ਨੇ। ਆਹ ਸਾਡੇ ਜੀਰੇ ਦੇ ਵਿੱਚ ਇੱਕ ਕੁਲਵਿੰਦਰ ਸਿੰਘ ਨਾਂ ਦਾ ਮੁੰਡਾ, ਜਿਹਨੂੰ ਢਿਲਕਾ ਕਹਿੰਦੇ ਸੀ, ਕੱਲ ਉਹਦਾ ਭੋਗ ਸੀ।
ਅੱਜ 11 ਦਿਨ ਹੋ ਗਏ ਨੇ ਉਹਦਾ ਕਤਲ ਹੋਏ ਨੂੰ। ਕੋਈ ਬੰਦਾ ਅਰੈਸਟ ਕੀਤਾ ਹੋਵੇ ਤੇ ਡੀਐਸਪੀ ਜੀਰੇ ਨੂੰ ਪੁੱਛੋ, ਕੀਤਾ ਕੋਈ ਅਰੈਸਟ? ਕੀ ਕਾਰਵਾਈ ਕੀਤੀ ਹੈ? ਸ਼ਰੇਆਮ 200-250 ਗੋਲੀ ਜੀਰੇ ਦੇ ਵਿੱਚ ਚੱਲੀ ਹੈ। ਮੈਂ ਵੀਡੀਓ ਵੀ ਦਿਆਂਗਾ ਜਿਹੜੀ ਗੋਲੀ ਚੱਲੀ ਹੈ। ਲੋਕਾਂ ਦੇ ਘਰਾਂ 'ਚ ਗੋਲੀਆਂ ਵੱਜੀਆਂ, ਲੋਕਾਂ ਦੀਆਂ ਘਰੇ ਖੜੀਆਂ ਗੱਡੀਆਂ 'ਚ ਗੋਲੀਆਂ ਉਹਨਾਂ ਨੇ ਮਾਰੀਆਂ ਨੇ, ਠੀਕ ਹੈ, ਔਰ ਲੋਕਾਂ ਦਾ ਨੁਕਸਾਨ ਹੋ ਸਕਦਾ ਸੀ। ਅਜੇ ਤੱਕ ਕੋਈ ਕਾਰਵਾਈ ਨਹੀਂ, ਕੁੰਭਕਰਨ ਦੀ ਨੀਂਦ ਸੁੱਤੇ ਪਏ ਆ। ਔਰ ਮੈਂ ਗੱਲ ਕਹਿਣਾ ਕਿ ਰੋਜ਼ ਚੋਰੀਆਂ ਹੋ ਰਹੀਆਂ ਨੇ, ਰੋਜ਼ ਫਿਰੌਤੀਆਂ ਮੰਗੀਆਂ ਜਾ ਰਹੀਆਂ ਨੇ, ਔਰ ਜੰਗਲ ਰਾਜ ਜਿਹੜਾ ਉਹ ਪੰਜਾਬ ਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲਿਆਂਦਾ ਹੈ। ਜਿਹੜੇ ਇਹ ਝਾੜੂ ਚੋਣ ਨਿਸ਼ਾਨ ਨਾਲ ਕਹਿੰਦੇ ਸੀ ਕਿ ਅਸੀਂ ਝਾੜੂ ਦੇ ਨਾਲ ਜਿਹੜਾ ਹੈ ਕਿ ਸਾਰਾ ਗੰਦ ਇਕੱਠਾ ਕਰਾਂਗੇ, ਮੈਂ ਕਹਿੰਦਾ ਜੇ ਅਕਾਲੀ ਤੇ ਕਾਂਗਰਸੀਆਂ ਨੇ ਜੇ ਗੰਦ ਪਾਇਆ ਸੀ, ਇਕੱਠਾ ਕਰਨ ਨੂੰ ਕਿਹਾ ਸੀ ਲੋਕਾਂ ਨੇ, ਖਿਲਾਰਨ ਨੂੰ ਨਹੀਂ ਸੀ ਕਿਹਾਗਾ। ਔਰ ਇੰਨਾ ਕੁ ਜ਼ਿਆਦਾ ਅੱਜ ਖਿਲਾਰ ਕੇ ਰੱਖ ਦਿੱਤਾ ਕਿ ਅੱਜ ਇਕੱਠਾ ਕਰਨਾ ਜਿਹੜਾ ਕਿ ਉਹ ਕਿਸੇ ਦੇ ਵੱਸ ਦੀ ਗੱਲ ਨਹੀਂ ਰਹਿ ਗਿਆ। ਪਰ ਮੈਂ ਸਾਰਿਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਕਾਂਗਰਸ ਦੀ ਸਰਕਾਰ ਆਉਂਦਿਆਂ ਹੀ ਇਹ ਜਿਹੜੇ ਗੈਂਗਸਟਰਵਾਦ ਜਿਹੜਾ ਔਰ ਜਿਹੜਾ ਚਿੱਟਾ ਜਿਹੜਾ ਜ਼ਰੂਰ ਖਤਮ ਕਰਾਂਗੇ। ਮੈਂ ਪਹਿਲਾਂ ਵੀ ਚਿੱਟੇ ਦੀ ਲੜਾਈ ਲੜਦਾ ਰਿਹਾ, ਹੁਣ ਵੀ ਗਾਂਹ ਲੜਾਂਗਾ, ਚਾਹੇ ਕੋਈ ਪੁਲਿਸ ਦੇ ਅਫਸਰ ਹੋਣ, ਚਾਹੇ ਲੀਡਰ ਹੋਣ। ਮੈਂ ਹਮੇਸ਼ਾ ਹੀ ਲੋਕਾਂ ਦੀ ਆਵਾਜ਼ ਬਣ ਕੇ ਗੂੰਜਿਆ, ਔਰ ਚਾਹੇ ਮੈਂ ਨਾ ਕਿ ਮੇਰਾ ਜਿੱਡਾ ਮਰਜ਼ੀ ਵੱਡਾ ਨੁਕਸਾਨ ਹੋ ਜੇ, ਇਹਨਾਂ ਗੈਂਗਸਟਰਾਂ ਦੇ ਖਿਲਾਫ ਜਿਹੜੇ ਲੋਕਾਂ ਨੂੰ ਦਬਾਉਂਦੇ ਨੇ, ਜਿਹੜੇ ਫਿਰੌਤੀਆਂ ਮੰਗਦੇ ਨੇ, ਇਹ ਲੜਾਈ ਜੰਗ ਜਿਹੜੀ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਇਹ ਸੀ ਜੀਰਾ ਸਾਹਿਬ ਜਿਨ੍ਹਾਂ ਤੇ ਹਮਲਾ ਹੋਇਆ ਗੋਲੀਆਂ ਦੀ ਤਾੜ ਤਾੜ। ਫੇਰ ਦੱਸ ਦਈਏ ਕਿ ਜੀਰਾ ਦੇ ਸਾਬਕਾ ਵਿਧਾਇਕ ਕੁਲਬੀਰ ਜੀਰਾ ਤੇ ਫੇਰ ਗੋਲੀਆਂ ਚੱਲਦੀਆਂ, ਜ਼ਿਲ੍ਹਾ ਪ੍ਰਧਾਨ ਨੇ ਇਹ, ਇਹਨਾਂ ਤੇ ਫੇਰ ਗੋਲੀਆਂ ਚੱਲੀਆਂ। ਲੋਕ ਜਿਹੜੇ ਵਰਕਰ ਨੇ ਦੂਰੋਂ ਦੂਰੋਂ ਜਿਹੜੇ ਜਿਵੇਂ ਪਤਾ ਲੱਗਿਆ ਉਹਨਾਂ ਨੂੰ ਤਾਂ ਉਵੇਂ ਹੀ ਪਤਾ ਲੈਣ ਆ ਰਹੇ ਨੇ।